ਸੰਯੁਕਤ ਕਿਸਾਨ ਮੋਰਚੇ ਦੀ ਬੈਠਕ ਖਤਮ ਹੋ ਗਈ ਹੈ, ਲੇਕਿਨ ਸਭ ਤੋਂ ਵੱਡੀ ਗੱਲ ਹੈ, ਲੱਗ ਰਿਹਾ ਸੀ ਕਿ ਸੰਯੁਕਤ ਕਿਸਾਨ ਮੋਰਚਾ ਕਿਤੇ ਨਾ ਕਿਤੇ ਦੋਨੇ ਮੋਰਚਿਆਂ ਨੂੰ ਜੋ ਹੈ ਆਪਣਾ ਸਹਿਮਤੀ ਬਣਾਏਗਾ, ਇਕੱਠੇ ਹੋਣਗੇ, ਲੇਕਿਨ ਸਾਡੇ ਨਾਲ ਕਿਸਾਨ ਆਗੂ ਜੇ ਨੇ Ruldu Singh Mansa ਤੇ ਮੌਜੂਦ ਨੇ। ਸਰ, ਲੱਗ ਰਿਹਾ ਸੀਗਾ ਕਿ ਕਿਤੇ ਨਾ ਕਿਤੇ ਜਥੇਬੰਦੀਆਂ ਇੱਕ ਹੋ ਜਾਵੇਗੀ, ਲੇਕਿਨ ਅੱਜ ਤੁਸੀਂ ਫੈਸਲਾ ਸੁਣਾਇਆ ਕਿ ਤੁਸੀਂ ਦੋਨੋਂ ਮੋਰਚੇ ਤੋਂ ਦੂਰ ਰਹੋਗੇ।
ਇਸ ਦੇ ਅਸੀਂ ਮਤਲਬ ਇੱਕੀ ਤਰੀਕ ਨੂੰ ਮੀਟਿੰਗ ਕਰ ਰਹੇ ਹਾਂ। ਛੇ ਲੀਡਰ ਸਾਡੇ ਜਾ ਰਹੇ ਨੇ ਸੈਂਟਰ ਪੱਧਰ ਤੇ, ਜੇ ਗੱਲ ਕਹਿ ਦਈਏ, ਉਹਨਾਂ ਦੋਨਾਂ ਫੋਰਮਾਂ ਨੂੰ ਮਤਲਬ ਚਿੱਠੀ ਕੱਢਣ ਜਾਂ ਸੁਨੇਹਾ ਦੇਣ। ਜੇ ਉਹ ਇੱਕੀ ਤਰੀਕ ਨੂੰ ਆ ਜਾਂਦੇ ਨੇ, ਦੋਨਾਂ ਫੋਰਮਾਂ ਦੀ ਸਾਡੀ ਕੀ ਰਾਏ ਬਣ ਜਾਂਦੀ ਹੈ, ਫਿਰ ਅਗਲੇ ਸੰਘਰਸ਼ ਉੱਥੇ ਐਲਾਨ ਹੋ ਜਾਊਗਾ। ਬਾਕੀ ਅਸੀਂ ਆਪਦੇ ਐਲਾਨ ਕਰੀ ਦਿੱਤੇ ਤੇ ਤੇਈ ਤਰੀਕ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਤੇ ਧਰਨੇ ਦੇਵਾਂਗੇ। ਇੱਕੀ ਨੂੰ ਮੀਟਿੰਗ ਸੱਦ ਲਈ, ਚੌਵੀ ਨੂੰ ਦੁਬਾਰੇ ਫਿਰ ਅਸੀਂ ਇੱਥੇ ਮੀਟਿੰਗ ਸੱਦ ਲਈ, ਵੱਡਾ ਪ੍ਰੋਗਰਾਮ ਦੇਣ ਦੇ ਮਾਰੇ ਨੇ। ਪਰ ਇੱਕੀ ਤਰੀਕ ਨੂੰ ਉਹਦਾ ਕੀ ਰਿਜ਼ਲਟ ਨਿਕਲਦਾ, ਉਹ ਇੱਕੀ ਤਰੀਕ ਨੂੰ ਸਾਡੇ ਲੀਡਰ ਰਿਜ਼ਲਟ ਕੱਢਣੇ, ਕੀ ਹੁੰਦਾ, ਕੀ ਆਉਂਦੇ ਨੇ ਕਿ ਨਹੀਂ ਆਉਂਦੇ।
ਅੱਛਾ, ਇੱਕ ਇਹ ਬੜੀ ਗੱਲ ਚੱਲ ਰਹੀ ਸੀ ਕਿ ਕਿਤੇ ਨਾ ਕਿਤੇ ਇਕੱਠੇ ਹੋਣੇ ਚਾਹੀਦਾ ਸੀ। ਕਾਫੀ ਚਿਰ ਹੋ ਗਿਆ, ਸਰਕਾਰ ਨਾਲ ਵੀ ਤੁਸੀਂ ਗੱਲਬਾਤ ਕਰਨ ਲਈ ਨਹੀਂ ਪਹੁੰਚੇ, ਉੱਥੇ ਵੀ ਗੱਲਬਾਤ ਪੂਰੀ ਨਹੀਂ ਹੋ ਪਾਈ, ਤੇ ਹੁਣ ਇੱਕ ਵਾਰ ਫਿਰ ਅੰਦੋਲਨ ਦੀ ਸ਼ੁਰੂਆਤ ਹੋ ਗਈ ਹੈ।
ਨਹੀਂ, ਜਿਹੜੀ ਮੈਂ ਬਾਰ-ਬਾਰ ਤੁਹਾਨੂੰ ਕਿਹਾ ਵੀ ਇੱਕੀ ਤਰੀਕ ਨੂੰ ਬੈਠਣਗੇ ਤੇ ਉਹ ਦੋਨੇ ਫੋਰਮ ਬੈਠਣਗੇ, ਸਾਡੇ ਛੇ ਲੀਡਰ ਬੈਠਣਗੇ, ਜੋ ਫੈਸਲਾ ਕਰ ਦੇਣਗੇ ਅਸੀਂ ਮੰਨ ਲਾਂਗੇ।
ਪੰਧੇਰ ਦੀ ਚਿੱਠੀ ਨੂੰ ਲੈ ਕੇ ਤੁਸੀਂ ਤੁਹਾਡੀ ਨਾਰਾਜ਼ਗੀ ਬਹੁਤ ਆਈ ਸੀ ਸਾਹਮਣੇ। ਤੁਸੀਂ ਕਿਹਾ ਸੀ ਕਿ ਅਸੀਂ ਮੈਂ ਨਹੀਂ ਜਾਊਂਗਾ, ਅਗਰ ਸੰਯੁਕਤ ਕਿਸਾਨ ਮੋਰਚਾ ਕਹਿੰਦਾ ਤਾਂ ਮੈਂ ਚੱਲ ਜਾਊਂਗਾ। ਮੈਂ ਹਜੇ ਪਹਿਲੇ ਤੁਸੀਂ ਅੰਦੋਲਨ ਵਾਸਤੇ ਸਹਿਮਤੀ ਬਣਾਉਣ ਵਾਸਤੇ ਮਨਾ ਕਰਤਾ ਸੀ ਕਿ ਦੋਨੋਂ ਫੋਰਮ ਜੇ ਨੇ ਇਹ ਹਮੇਸ਼ਾ ਅਲੱਗ ਹੀ ਵੱਖ ਹੀ ਚੱਲੇ ਨੇ, ਅਸੀਂ ਇਹਨਾਂ ਦੇ ਨਾਲ ਨਹੀਂ ਜੁੜਨਾ।
ਇਹ ਮੈਂ ਤੁਹਾਨੂੰ ਕਹਿ ਤਾ ਜੇ ਜਿਹੜਾ ਮੋਰਚੇ ਨੇ ਇੱਥੇ ਐਲਾਨ ਕਰਤਾ ਸਾਡੇ ਪ੍ਰਧਾਨਗੀ ਮੰਡਲ ਨੇ, ਮੈਂ ਉਹੀ ਗੱਲ ਤੇ ਫੁੱਲ ਚੜਾਊਂਗਾ। ਉਹ ਤਾਂ ਮੈਂ ਉੱਦੇ ਵੀ ਕਹਤਾ ਤੇ ਅੱਜ ਵੀ ਕਹਤਾ। ਮਤਲਬ ਮੈਂ ਕਿਹਾ ਮੈਂ ਅੱਜ ਕਹਿੰਦਾ ਵੀ ਜੋ ਇੱਥੇ ਫੈਸਲੇ ਨੇ ਮੈਂ ਸਾਰਾ ਕੁਝ ਲਾਗੂ ਕਰੂੰਗਾ।
ਪਰ ਸਾਰੀ ਚਰਚਾ ਇਹ ਚੱਲ ਰਹੀ ਹੈ ਕ੍ਰੈਡਿਟ ਵਾਰ, ਕ੍ਰੈਡਿਟ ਵਾਰ ਦੀ ਚਰਚਾ ਚੱਲ ਰਹੀ ਹੈ।
ਨਹੀਂ, ਬੰਦਾ ਮਰਨ ਵਰਤ ਤੇ ਬੈਠਾ ਕਾਹਦਾ ਕ੍ਰੈਡਿਟ ਜੇ ਆਪਾਂ ਕਹਿ ਦਈਏ? ਮਤਲਬ ਉਹਦੀ ਅਸੀਂ ਤਾਂ ਕਹਿੰਦੇ ਵੀ ਜਾਨ ਬਚਣੀ ਚਾਹੀਦੀ ਹੈ, ਇੱਥੇ ਇਹੀ ਕਾਮਨਾ ਕਰਦੇ ਹਾਂ। ਇੰਨੀ ਗੱਲ।
ਕੈਮਰਾਮੈਨ ਸੁਮਿਤ ਦੇ ਨਾਲ ਨੀਰੂ ਬਿਜਲਵਾਨ, dainiksavera ਟੀਵੀ। ਸੰਯੁਕਤ ਕਿਸਾਨ ਮੋਰਚੇ ਦੀ ਬੈਠਕ ਖਤਮ ਹੋ ਗਈ ਹੈ, ਲੇਕਿਨ ਸਭ ਤੋਂ ਵੱਡੀ ਗੱਲ ਹੈ, ਲੱਗ ਰਿਹਾ ਸੀ ਕਿ ਸੰਯੁਕਤ ਕਿਸਾਨ ਮੋਰਚਾ ਕਿਤੇ ਨਾ ਕਿਤੇ ਦੋਨੇ ਮੋਰਚਿਆਂ ਨੂੰ ਜੋ ਹੈ ਆਪਣਾ ਸਹਿਮਤੀ ਬਣਾਏਗਾ, ਇਕੱਠੇ ਹੋਣਗੇ, ਲੇਕਿਨ ਸਾਡੇ ਨਾਲ ਕਿਸਾਨ ਆਗੂ ਜੇ ਨੇ Ruldu Singh Mansa ਤੇ ਮੌਜੂਦ ਨੇ। ਸਰ, ਲੱਗ ਰਿਹਾ ਸੀਗਾ ਕਿ ਕਿਤੇ ਨਾ ਕਿਤੇ ਜਥੇਬੰਦੀਆਂ ਇੱਕ ਹੋ ਜਾਵੇਗੀ, ਲੇਕਿਨ ਅੱਜ ਤੁਸੀਂ ਫੈਸਲਾ ਸੁਣਾਇਆ ਕਿ ਤੁਸੀਂ ਦੋਨੋਂ ਮੋਰਚੇ ਤੋਂ ਦੂਰ ਰਹੋਗੇ।
ਇਸ ਦੇ ਅਸੀਂ ਮਤਲਬ ਇੱਕੀ ਤਰੀਕ ਨੂੰ ਮੀਟਿੰਗ ਕਰ ਰਹੇ ਹਾਂ। ਛੇ ਲੀਡਰ ਸਾਡੇ ਜਾ ਰਹੇ ਨੇ ਸੈਂਟਰ ਪੱਧਰ ਤੇ, ਜੇ ਗੱਲ ਕਹਿ ਦਈਏ, ਉਹਨਾਂ ਦੋਨਾਂ ਫੋਰਮਾਂ ਨੂੰ ਮਤਲਬ ਚਿੱਠੀ ਕੱਢਣ ਜਾਂ ਸੁਨੇਹਾ ਦੇਣ। ਜੇ ਉਹ ਇੱਕੀ ਤਰੀਕ ਨੂੰ ਆ ਜਾਂਦੇ ਨੇ, ਦੋਨਾਂ ਫੋਰਮਾਂ ਦੀ ਸਾਡੀ ਕੀ ਰਾਏ ਬਣ ਜਾਂਦੀ ਹੈ, ਫਿਰ ਅਗਲੇ ਸੰਘਰਸ਼ ਉੱਥੇ ਐਲਾਨ ਹੋ ਜਾਊਗਾ। ਬਾਕੀ ਅਸੀਂ ਆਪਦੇ ਐਲਾਨ ਕਰੀ ਦਿੱਤੇ ਤੇ ਤੇਈ ਤਰੀਕ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਤੇ ਧਰਨੇ ਦੇਵਾਂਗੇ। ਇੱਕੀ ਨੂੰ ਮੀਟਿੰਗ ਸੱਦ ਲਈ, ਚੌਵੀ ਨੂੰ ਦੁਬਾਰੇ ਫਿਰ ਅਸੀਂ ਇੱਥੇ ਮੀਟਿੰਗ ਸੱਦ ਲਈ, ਵੱਡਾ ਪ੍ਰੋਗਰਾਮ ਦੇਣ ਦੇ ਮਾਰੇ ਨੇ। ਪਰ ਇੱਕੀ ਤਰੀਕ ਨੂੰ ਉਹਦਾ ਕੀ ਰਿਜ਼ਲਟ ਨਿਕਲਦਾ, ਉਹ ਇੱਕੀ ਤਰੀਕ ਨੂੰ ਸਾਡੇ ਲੀਡਰ ਰਿਜ਼ਲਟ ਕੱਢਣੇ, ਕੀ ਹੁੰਦਾ, ਕੀ ਆਉਂਦੇ ਨੇ ਕਿ ਨਹੀਂ ਆਉਂਦੇ।
ਅੱਛਾ, ਇੱਕ ਇਹ ਬੜੀ ਗੱਲ ਚੱਲ ਰਹੀ ਸੀ ਕਿ ਕਿਤੇ ਨਾ ਕਿਤੇ ਇਕੱਠੇ ਹੋਣੇ ਚਾਹੀਦਾ ਸੀ। ਕਾਫੀ ਚਿਰ ਹੋ ਗਿਆ, ਸਰਕਾਰ ਨਾਲ ਵੀ ਤੁਸੀਂ ਗੱਲਬਾਤ ਕਰਨ ਲਈ ਨਹੀਂ ਪਹੁੰਚੇ, ਉੱਥੇ ਵੀ ਗੱਲਬਾਤ ਪੂਰੀ ਨਹੀਂ ਹੋ ਪਾਈ, ਤੇ ਹੁਣ ਇੱਕ ਵਾਰ ਫਿਰ ਅੰਦੋਲਨ ਦੀ ਸ਼ੁਰੂਆਤ ਹੋ ਗਈ ਹੈ।
ਨਹੀਂ, ਜਿਹੜੀ ਮੈਂ ਬਾਰ-ਬਾਰ ਤੁਹਾਨੂੰ ਕਿਹਾ ਵੀ ਇੱਕੀ ਤਰੀਕ ਨੂੰ ਬੈਠਣਗੇ ਤੇ ਉਹ ਦੋਨੇ ਫੋਰਮ ਬੈਠਣਗੇ, ਸਾਡੇ ਛੇ ਲੀਡਰ ਬੈਠਣਗੇ, ਜੋ ਫੈਸਲਾ ਕਰ ਦੇਣਗੇ ਅਸੀਂ ਮੰਨ ਲਾਂਗੇ।
ਪੰਧੇਰ ਦੀ ਚਿੱਠੀ ਨੂੰ ਲੈ ਕੇ ਤੁਸੀਂ ਤੁਹਾਡੀ ਨਾਰਾਜ਼ਗੀ ਬਹੁਤ ਆਈ ਸੀ ਸਾਹਮਣੇ। ਤੁਸੀਂ ਕਿਹਾ ਸੀ ਕਿ ਅਸੀਂ ਮੈਂ ਨਹੀਂ ਜਾਊਂਗਾ, ਅਗਰ ਸੰਯੁਕਤ ਕਿਸਾਨ ਮੋਰਚਾ ਕਹਿੰਦਾ ਤਾਂ ਮੈਂ ਚੱਲ ਜਾਊਂਗਾ।
ਮੈਂ ਹਜੇ ਪਹਿਲੇ ਤੁਸੀਂ ਅੰਦੋਲਨ ਵਾਸਤੇ ਸਹਿਮਤੀ ਬਣਾਉਣ ਵਾਸਤੇ ਮਨਾ ਕਰਤਾ ਸੀ ਕਿ ਦੋਨੋਂ ਫੋਰਮ ਜੇ ਨੇ ਇਹ ਹਮੇਸ਼ਾ ਅਲੱਗ ਹੀ ਵੱਖ ਹੀ ਚੱਲੇ ਨੇ, ਅਸੀਂ ਇਹਨਾਂ ਦੇ ਨਾਲ ਨਹੀਂ ਜੁੜਨਾ।
ਇਹ ਮੈਂ ਤੁਹਾਨੂੰ ਕਹਤਾ ਤਾਂ ਜੇ ਜਿਹੜਾ ਅੱਜ ਮੋਰਚੇ ਨੇ ਇੱਥੇ ਐਲਾਨ ਕਰਤਾ ਸਾਡੇ ਪ੍ਰਧਾਨਗੀ ਮੰਡਲ ਨੇ, ਮੈਂ ਉਹੀ ਗੱਲ ਤੇ ਫੁੱਲ ਚੜਾਊਂਗਾ। ਉਹ ਤਾਂ ਮੈਂ ਉੱਦੇ ਵੀ ਕਹਤਾ ਤੇ ਅੱਜ ਵੀ ਕਹਤਾ। ਮਤਲਬ ਮੈਂ ਕਿਹਾ ਮੈਂ ਅੱਜ ਕਹਿੰਦਾ ਵੀ ਜੋ ਇੱਥੇ ਫੈਸਲੇ ਨੇ ਮੈਂ ਸਾਰਾ ਕੁਝ ਲਾਗੂ ਕਰੂੰਗਾ।
ਪਰ ਸਾਰੀ ਚਰਚਾ ਇਹ ਚੱਲ ਰਹੀ ਹੈ ਕ੍ਰੈਡਿਟ ਵਾਰ, ਕ੍ਰੈਡਿਟ ਵਾਰ ਦੀ ਚਰਚਾ ਚੱਲ ਰਹੀ ਹੈ।
ਨਹੀਂ, ਬੰਦਾ ਮਰਨ ਵਰਤ ਤੇ ਬੈਠਾ ਕਾਹਦਾ ਕ੍ਰੈਡਿਟ ਜੇ ਆਪਾਂ ਕਹਿ ਦਈਏ? ਮਤਲਬ ਉਹਦੀ ਅਸੀਂ ਤਾਂ ਕਹਿੰਦੇ ਉਹਦੀ ਜਾਨ ਬਚਣੀ ਚਾਹੀਦੀ ਹੈ, ਇੱਥੇ ਇਹੀ ਕਾਮਨਾ ਕਰਦੇ ਹਾਂ। ਇੰਨੀ ਗੱਲ।
ਕੈਮਰਾਮੈਨ ਸੁਮਿਤ ਦੇ ਨਾਲ ਨੀਰੂ ਬਿਜਲਵਾਨ, dainiksavera ਟੀਵੀ।